ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਬਣਾਉਣੇ ਜੀ ਆਪਾਂ ਡਿਜਾਇਨ। ਆਪਾਂ ਸਿਲਾਈ ਤੇ ਬਾਈ ਕੁੰਡੇ ਲਏ ਨੇ ਜੀ। ਇੱਕ ਸਿਲਾਈ ਸਿੱਧੀ, ਇੱਕ ਪੁੱਠੀ ਬਣਾ ਲਈ ਆਪਾਂ ਨੇ। ਹੁਣ ਬਣਾਉਣੇ ਜੀ ਡਿਜਾਇਨ ਆਪਾਂ। ਇੱਕ ਕੁੰਡਾ ਉਤਾਰ ਲਿਆ ਜੀ, ਧਾਗਾ ਅੱਗੇ ਕਰਾਂਗੇ ਜੀ। ਇੱਕ, ਦੋ, ਤਿੰਨ, ਤਿੰਨ ਕੁੰਡੇ ਬਿਨਾਂ ਬੁਣੇ ਉਤਾਰਾਂਗੇ ਜੀ। ਧਾਗਾ ਪਿੱਛੇ ਕਰਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਕੇ ਇੱਕ, ਦੋ, ਤਿੰਨ, ਤਿੰਨ ਕੁੰਡੇ ਬਿਨਾਂ ਬੁਣੇ ਉਤਾਰਾਂਗੇ ਜੀ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਇੱਕ, ਦੋ, ਤਿੰਨ, ਤਿੰਨ ਕੁੰਡੇ ਸਲਿੱਪ ਕਰਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਕੇ ਆਪਾਂ ਤਿੰਨ ਕੁੰਡੇ ਬਿਨਾਂ ਬੁਣੇ ਉਤਾਰਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਤਿੰਨ ਕੁੰਡੇ ਉਤਾਰਾਂਗੇ ਜੀ ਬਿਨਾਂ ਬੁਣੇ। ਹੁਣ ਆਪਣੇ ਦੋ ਕੁੰਡੇ ਆ ਗਏ ਸਾਈਡ ਤੇ, ਆਪਾਂ ਇੱਕ ਬਣਾ ਦਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਇੱਕ ਸਿਲਾਈ ਬਣ ਗਈ ਜੀ ਡਿਜਾਇਨ ਦੀ। ਹੁਣ ਆ ਗਏ ਆਪਾਂ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਣੀ ਸਾਰੀ ਪੁੱਠੀ ਬਣਨੀ ਹੈ ਜੀ। ਬਹੁਤ ਹੀ ਸਿੰਪਲ ਜਿਹਾ ਡਿਜਾਇਨ ਹੈ ਜੀ, ਬਹੁਤ ਹੀ ਆਸਾਨੀ ਨਾਲ ਬਣ ਕੇ ਤਿਆਰ ਹੁੰਦਾ ਜੀ ਡਿਜਾਇਨ। ਪੁੱਠੀ ਸਿਲਾਈ ਆਪਾਂ ਨੇ ਸਾਰੀ ਪੁੱਠੀ ਬਣਾ ਲੈਣੀ ਹੈ ਜੀ। ਆ ਗਈ ਸਿੱਧੀ ਸਿਲਾਈ ਤੇ ਆਪਾਂ ਸਿੱਧੀ ਸਿਲਾਈ, ਫੇਰ ਆਪਣੇ ਕੁੰਡਾ ਇੱਕ ਉਤਾਰ ਲੈਣਾ ਜੀ। ਫਿਰ ਆਪਾਂ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਆਪਾਂ ਸਲਿੱਪ ਕਰਾਂਗੇ ਜੀ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਬੁਣਾਂਗੇ ਜੀ। ਇੱਕ, ਦੋ, ਤਿੰਨ, ਤਿੰਨ ਕੁੰਡੇ ਬਿਨਾਂ ਬੁਣੇ ਉਤਾਰਾਂਗੇ ਜੀ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਕੇ ਇੱਕ, ਦੋ, ਤਿੰਨ, ਤਿੰਨ ਕੁੰਡੇ ਉਤਾਰਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਤਿੰਨ ਕੁੰਡੇ ਬਿਨਾਂ ਬੁਣੇ ਉਤਾਰਾਂਗੇ ਜੀ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਤਿੰਨ ਕੁੰਡੇ ਉਤਾਰ ਲੈਣੇ ਆ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ।
ਹੁਣ ਆ ਗਏ ਜੀ ਆਪਾਂ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫੇਰ ਆਪਾਂ ਸਾਰੀ ਪੁੱਠੀ ਬਣਾਉਣੀ ਹੈ ਜੀ। ਹਾਂ ਜੀ, ਪੁੱਠੀ ਸਿਲਾਈ ਆਪਾਂ ਨੇ ਸਾਰੀ ਪੁੱਠੀ ਬਣਾ ਲਈ ਜੀ। ਹੁਣ ਆ ਗਏ ਸਿੱਧੀ ਸਿਲਾਈ ਤੇ। ਹੁਣ ਆਪਾਂ ਇੱਕ ਕੁੰਡਾ ਉਤਾਰਾਂਗੇ ਜੀ। ਹੁਣ ਇਹ ਤਿੰਨ ਕੁੰਡੇ ਨੇ ਜਿਹੜੇ ਆਪਾਂ ਇਹਦੇ 'ਚੋਂ ਇੱਕ ਕੁੰਡਾ ਬੁਣਾਂਗੇ ਜੀ ਪਹਿਲਾਂ। ਹੁਣ ਆਪਾਂ ਇਹ ਦੋ ਕੁੰਡਿਆਂ ਦੇ ਨੀਚੋਂ ਦੀ ਸਿਲਾਈ ਲੈ ਕੇ ਆਵਾਂਗੇ ਜੀ, ਆਹ ਕੁੰਡਾ ਬੁਣਾਂਗੇ ਆਪਾਂ, ਫਿਰ ਵਾਪਸ ਲੈ ਜਾਵਾਂਗੇ ਜੀ ਸਿਲਾਈ ਨੂੰ ਆਪਾਂ। ਹੁਣ ਆਪਾਂ ਬੁਣਾਂਗੇ ਜੀ ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਬੁਣ ਲਏ ਜੀ। ਧਾਗਾ ਅੱਗੇ ਕਰਕੇ ਆਪਾਂ, ਸੋਰੀ, ਹੁਣ ਆਪਾਂ ਇਹ ਕੁੰਡੇ ਵਿੱਚ ਦੀ ਸਿਲਾਈ ਲੈ ਕੇ ਜਾਵਾਂਗੇ ਜੀ। ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਫਿਰ ਵਾਪਸ ਲੈ ਜਾਵਾਂਗੇ ਜੀ। ਹੁਣ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਫਿਰ ਆਪਾਂ ਇਹ ਕੁੰਡਿਆਂ ਵਿੱਚ ਦੀ ਸਿਲਾਈ ਲੈ ਕੇ ਜਾਵਾਂਗੇ ਜੀ। ਇਹ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ ਜੀ, ਵਾਪਸ ਫਿਰ ਲਿਆਵਾਂਗੇ ਜੀ ਸਿਲਾਈ ਨੂੰ। ਫਿਰ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਧਾਗਾ, ਸੋਰੀ, ਧਾਗਾ ਅੱਗੇ ਨਹੀਂ ਕਰਨਾ ਹੈਗਾ। ਫਿਰ ਆਪਾਂ ਕੁੰਡਿਆਂ ਵਿੱਚ ਦੀ ਸਿਲਾਈ ਨੂੰ ਪਾ ਕੇ ਸਿੱਧਾ ਬੁਣਾਂਗੇ ਜੀ ਕੁੰਡਾ, ਵਾਪਸ ਲੈ ਕੇ ਆਵਾਂਗੇ ਜੀ। ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਫਿਰ ਆਪਾਂ ਕੁੰਡਾ ਬੁਣਾਂਗੇ ਜੀ, ਫਿਰ ਵਾਪਸ ਸਿਲਾਈ ਲੈ ਕੇ ਆਵਾਂਗੇ। ਫਿਰ ਆਪਾਂ ਦੋ ਕੁੰਡੇ ਸਿੱਧੇ ਬੁਣਾਂਗੇ ਜੀ। ਹੁਣ ਆ ਗਈ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਸਾਰੀ ਆਪਣੀ ਪੁੱਠੀ ਬਣੂਗੀ ਜੀ। ਜੀ ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ ਜੀ। ਹੁਣ ਆ ਗਈ ਸਿੱਧੀ ਸਿਲਾਈ ਤੇ। ਹੁਣ ਆਪਣਾ ਦੂਜਾ ਡਿਜਾਇਨ ਸ਼ੁਰੂ ਹੋਊਗਾ ਜੀ। ਇੱਕ ਕੁੰਡਾ ਉਤਾਰ ਲਿਆ ਜੀ।
ਹੁਣ ਆਪਾਂ ਇੱਕ ਕੁੰਡਾ ਇਹ ਬੁਣਾਂਗੇ ਜੀ। ਹੁਣ ਆਪਣਾ ਇਹ ਕੁੰਡਿਆਂ ਤੇ ਡਿਜਾਇਨ ਬਣੂਗਾ ਜੀ, ਤਿੰਨ ਕੁੰਡਿਆਂ ਤੇ। ਇੱਕ, ਦੋ, ਤਿੰਨ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਫਿਰ ਆਪਾਂ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਆਪਾਂ ਉਤਾਰ ਲਾਂਗੇ, ਇੱਕ, ਦੋ, ਤਿੰਨ। ਧਾਗਾ ਪਿੱਛੇ ਕਰਕੇ ਆਪਾਂ ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਲਿਆ ਕੇ ਇੱਕ, ਦੋ, ਤਿੰਨ, ਤਿੰਨ ਕੁੰਡੇ ਬਿਨਾਂ ਬੁਣੇ ਉਤਾਰਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਉਤਾਰ ਲਾਂਗੇ ਜੀ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਤਿੰਨ ਕੁੰਡੇ ਬਿਨਾਂ ਬੁਣੇ ਉਤਾਰ ਲਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਹੁਣ ਆ ਗਈ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਆਪਣੀ ਸਾਰੀ ਪੁੱਠੀ ਬਣੂਗੀ। ਲਓ ਜੀ, ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ। ਹੁਣ ਆ ਗਈ ਸਿੱਧੀ ਸਿਲਾਈ ਤੇ ਇੱਕ ਕੁੰਡਾ ਉਤਾਰ ਲਾਂਗੇ। ਇੱਕ, ਦੋ, ਤਿੰਨ, ਤਿੰਨ ਕੁੰਡੇ ਬਿਨਾਂ ਬੁਣੇ ਉਤਾਰਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਉਤਾਰਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਸਾਰੀ ਸਿਲਾਈ ਆਪਾਂ ਇੱਦਾਂ ਹੀ ਬਣਾਵਾਂਗੇ ਜੀ। ਇੱਕ, ਦੋ, ਤਿੰਨ, ਇੱਕ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ ਜੀ। ਇੱਕ, ਦੋ, ਤਿੰਨ, ਤਿੰਨ ਕੁੰਡੇ ਬਿਨਾਂ ਬੁਣੇ ਉਤਾਰਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਹੁਣ ਆ ਗਈ ਜੀ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਆਪਣੀ ਸਾਰੀ ਪੁੱਠੀ ਬਣੂਗੀ।
ਲਓ ਜੀ, ਸਾਰੀ ਸਿਲਾਈ ਆਪਣੀ ਪੁੱਠੀ ਬਣ ਗਈ। ਹੁਣ ਸਿੱਧੀ ਸਿਲਾਈ ਤੇ ਆ ਗਈ। ਹੁਣ ਫਿਰ ਪਹਿਲਾਂ ਇੱਕ ਕੁੰਡਾ ਉਤਾਰ ਲਾਂਗੇ ਜੀ, ਇੱਕ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ। ਹੁਣ ਇਹ ਦੋ ਕੁੰਡਿਆਂ ਵਿੱਚ ਦੀ ਆਪਾਂ ਨੇ ਕੁੰਡਾ ਸਿੱਧਾ ਬੁਣਨਾ ਜੀ। ਫਿਰ ਇਹਨੂੰ ਵਾਪਸ ਲੈ ਆਉਣਾ ਜੀ ਆਪਾਂ ਨੇ ਕੁੰਡਾ। ਹੁਣ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ, ਇੱਕ, ਦੋ, ਤਿੰਨ। ਫਿਰ ਆਪਾਂ ਇਹ ਕੁੰਡਿਆਂ ਵਿੱਚ ਦੀ ਲੈ ਕੇ ਜਾਵਾਂਗੇ ਸਿਲਾਈ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਵਾਪਸ ਲੈ ਕੇ ਆਵਾਂਗੇ ਸਿਲਾਈ ਨੂੰ। ਫਿਰ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਫਿਰ ਆਪਾਂ ਇਹ ਕੁੰਡੇ ਨੂੰ ਸਿੱਧਾ ਬੁਣਾਂਗੇ ਜੀ, ਸਿਲਾਈ ਵਾਪਸ ਲੈ ਕੇ ਆਵਾਂਗੇ ਜੀ। ਤਿੰਨ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ, ਇੱਕ, ਦੋ, ਤਿੰਨ। ਫਿਰ ਆਪਾਂ ਇਹ ਕੁੰਡਿਆਂ ਵਿੱਚ ਦੀ ਲੈ ਕੇ ਜਾਣੀ ਹੈ ਸਿਲਾਈ ਆਪਾਂ ਨੇ। ਕੁੰਡਾ ਸਿੱਧਾ ਬੁਣਾਂਗੇ ਜੀ, ਵਾਪਸ ਫੇਰ ਲਿਆਵਾਂਗੇ ਸਿਲਾਈ ਨੂੰ। ਫਿਰ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ, ਤਿੰਨ। ਫਿਰ ਮੈਂ ਇੱਕ ਕੁੰਡਾ ਬੁਣਾਂਗੇ ਜੀ ਆਪਾਂ। ਫਿਰ ਦੋ ਕੁੰਡੇ ਆਪਾਂ ਸਿੱਧੇ ਬੁਣਾਂਗੇ ਜੀ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਣੀ ਫੇਰ ਸਾਰੀ ਪੁੱਠੀ ਬਣਨੀ ਹੈ ਜੀ। ਆਹ ਲਓ ਜੀ, ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ। ਆਪਣੇ ਦੋ ਡਿਜਾਇਨ ਬਣ ਕੇ ਤਿਆਰ ਹੋ ਗਏ। ਦੇਖੋ ਜੀ, ਕਿੰਨਾ ਸੋਹਣਾ ਡਿਜਾਇਨ ਬਣ ਕੇ ਤਿਆਰ ਹੋਇਆ ਜੀ। ਬਹੁਤ ਹੀ ਸਿੰਪਲ ਤੇ ਡਿਜਾਇਨ ਹੈ ਜੀ, ਬਣ ਕੇ ਸੋਹਣਾ ਵੀ ਲੱਗਦਾ ਜੀ। ਬਣਾਓ ਜੀ ਆਪਣੀ ਕੋਟੀ ਸਵੈਟਰ ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।